ਭਗਵਾਨ ਤਮਨ ਦੀ ਬੁਰੀ ਆਦਤ ਹੈ ਝੂਠ ਬੋਲਣ ਦੀ ਉਹਦੀ ਜਿਹੜੀ ਸਿਆਸਤ ਹੈ ਝੂਠ ਤੇ ਨਿਰਭਰ ਹੈ ਲਗਾਤਾਰ ਉਹਨਾਂ ਨੇ ਬਾਦਲ ਪਰਵਾਰ ਬਾਰੇ ਕੀ ਖਰਚਾਇਆ ਚਲੋ ਪਹਿਲੇ ਤਾਂ ਅਸੀਂ ਬਰਦਾਸ਼ਤ ਕਰ ਲਿਆ ਕੋਈ ਬਾਈ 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 ਪਰ ਹੁਣ ਜੇ ਉਹ ਕਿਉਂਕਿ ਮੁੱਖ ਮੰਤਰੀ ਹੋ ਗਏ ਹਾਂ ਤੇ ਮੁੱਖ ਮੰਤਰੀ ਇੱਕ ਜ਼ਿੰਮੇਵਾਰੀ ਦੀ ਪੋਜੀਸ਼ਨ ਹੈ ਤੇ ਉਸ ਜ਼ਿੰਮੇਵਾਰੀ ਦੀ ਪੋਜੀਸ਼ਨ 'ਚ ਬੈਠ ਕੇ ਵੀ ਝੂਠ ਬੋਲਣਾ ਅਜੀ ਉਹਨੂੰ ਮੈਂ ਪਹਿਲੇ ਵੀ ਕਿਹਾ ਸੀ ਬੋਲਣਾ ਬੰਦ ਕਰ ਦੇ ਪਰ ਹਟਿਆ ਨਹੀਂ ਐਨੇ ਝੂਠ ਬੋਲਿਆ ਕਿ ਜਿਹੜਾ ਬਾਲਾਸਰ ਸਾਡਾ ਫਾਰਮ ਹੈ ਉਸ ਫਾਰਮ ਵਿੱਚ ਜਿਹੜੀ ਖੱਸੀ ਕੱਢੀ ਗਈ ਹੈ ਉਹ ਬਾਣ ਸਾਹਿਬ ਦੇ ਵਾਸਤੇ ਕੱਢੀ ਗਈ ਹੈ ਖੱਸੀ ਜਿਹੜੀ ਹੈਗੀ ਜਮਾਂ ਖੇਤ ਵਿੱਚ ਜਾ ਕੇ ਉਹ ਖਤਮ ਹੋ ਜਾਂਦੀ ਹੈ ਤੇ ਕਿਹੜੇ ਸਾਲ ਕੱਢਿਆ ਹੁਣ ਜਦੋਂ ਸਰਕਾਰ ਸੀ ਉਦੋਂ ਕੱਢਿਆ ਐਡੇ ਝੂਠ ਬੋਲੇ ਉਦੇ ਬਾਅਦ ਇਹਨੇ ਸਾਡੀ ਟਰਾਂਸਪੋਰਟ ਕੰਪਨੀ ਬਾਰੇ ਝੂਠ ਬੋਲੇ ਕਿ ਜੀ ਸਾਰੇ ਪਰਮਿਟ ਅਸੀਂ ਐਕਸਟੈਂਡ ਕਰਾ ਕਰਾ ਕੇ ਅਸੀਂ ਚੰਡੀਗੜ੍ਹ ਵਾੜ ਲਈ ਮੈਂ ਇਹਨੂੰ ਨੋਟਿਸ ਦਿੱਤਾ ਸੀ ਨੋਟਿਸ ਦਾ ਜਵਾਬ ਨਹੀਂ ਆਇਆ ਤੇ ਅੱਜ ਮੈਂ ਮੁਕਸਰ ਦੀ ਅਦਾਲਤ ਵਿੱਚ ਡਿਫਰਮੇਸ਼ਨ ਕੇਸ ਅਸੀਂ ਪਾ ਦਿੱਤਾ ਹੈ ਤੇ ਭਗਵੰਤ ਮਾਨ ਨੂੰ ਅਸੀਂ ਕਢੀਸ ਕੇ ਇੱਥੇ ਮੁਕਸਰ ਦੀ ਅਦਾਲਤ ਚ ਲੈ ਕੇ ਆਵਾਂਗੇ ਤੇ ਇਹਨੂੰ ਪਤਾ ਲੱਗੂਗਾ ਕਿ ਝੂਠ ਪਾਲਣ ਦੀ ਕੀ ਸਜ਼ਾ ਹੁੰਦੀ ਹੈ ਉਹਨਾਂ ਨੇ ਸਵਾਗਤ ਕੀਤਾ ਉਹ ਕਹਿੰਦੇ ਹਰ ਤਰੀਕ ਤੇ ਆਵਾਂਗੇ ਜਦੋਂ ਵੀ ਬੁਲਾਉਣਗੇ ਮੈਂ ਬੜੀ ਖੁਸ਼ੀ ਦੀ ਗੱਲ ਹੈ ਘੜਤ ਘਟ ਮੁਖਸਰ ਦੀ ਧੱਤੀ ਤੇ ਮੁੱਖ ਮੰਤਰੀ ਆਤਾ ਜਾਣਗੇ ਨਾ ਹਾਂ 2 ਸਾਲਾਂੋਂ ਪਰ ਮੈਨੂੰ ਬੇਨਤੀ ਹੈ ਜਦੋਂ ਆਇਆ ਕਰਨਾ ਘੜਤ ਘਟ ਜੇ ਬਾਦਲ ਸਾਹਿਬ ਖੁੱਲੇ ਗੱਫੇ ਦੰਦੇ ਸੀ ਨਾ ਗੱਫੇ ਜਰੂਰ ਜਾ ਕੇ ਦੇਖ ਕੇ ਤੇ ਜਾਣ ਪਰ ਇੱਕ ਗੱਲ ਯਾਦ ਕਰੋ ਉਹਨਾਂ ਨੇ ਹੁਣ ਕਿਹਾ ਕਿ ਜਰੂਰ ਭਗਵਾਨ ਤਮਨ ਦੇ ਬੁਰੀ ਆਦਤ ਹੈ ਉਹ ਗੋਲਣ ਉਹਦੀ ਜਿਹੜੀ ਸਿਆਸਤ ਹੈ ਝੂਠ ਤੇ ਨਿਰਭਰ ਲਗਾਤਾਰ ਉਹਨਾਂ ਨੇ ਬਾਦਲ ਪਰਵਾਰ ਬਾਰੇ ਕੀ ਕਿਹਾ ਚਲੋ ਪਹਿਲੇ ਤਾਂ ਅਸੀਂ ਬਰਦਾਸ਼ਤ ਕਰ ਲਿਆ ਕੋਈ ਬਾਈ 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 ਪਰ ਹੁਣ ਜੋ ਕਿਉਂਕਿ ਮੁੱਖ ਮੰਤਰੀ ਹੋ ਗਏ ਹਾਂ ਤੇ ਮੁੱਖ ਮੰਤਰੀ ਇੱਕ ਜ਼ਿੰਮੇਵਾਰੀ ਦੀ ਪੋਜੀਸ਼ਨ ਹੈ ਤੇ ਉਸ ਜ਼ਿੰਮੇਵਾਰੀ ਦੀ ਪੋਜੀਸ਼ਨ 'ਚ ਬੈ ਕੇ ਵੀ ਝੂਠ ਬੋਲਣਾ ਅਜੀ ਉਹਨੂੰ ਮੈਂ ਪਹਿਲੇ ਵੀ ਕਿਹਾ ਸੀ ਬੋਲਣਾ ਬੰਦ ਕਰ ਤੇ ਪਰ ਹਟਿਆ ਨਹੀਂ ਐਨਪੀ ਤੁਹੁਰ ਬੋਲਿਆ ਕਿ ਜਿਹੜਾ ਬਾਲਾਸਰ ਸਾਡਾ ਫਾਰਮ ਹੈ ਉਸ ਫਾਰਮ ਵਿੱਚ ਜਿਹੜੀ ਕੱਸੀ ਕੱਢੀ ਗਈ ਹੈ ਉਹ ਬਾਣ ਸਾਹਿਬ ਦੇ ਵਾਸਤੇ ਕੱਢੀ ਗਈ ਹੈ ਕੱਸੀ ਜਿਹੜੀ ਹੈਗੀ ਜਮਾਂ ਖੇਤ ਵਿੱਚ ਜਾ ਕੇ ਉਹ ਖਤਮ ਹੋ ਜਾਂਦੀ ਹੈ ਤੇ ਕਿਹੜੇ ਸਾਲ ਕੱਢਿਆ ਹੁਣ ਜਦੋਂ ਸਰਕਾਰ ਸੀ ਉਦੋਂ ਕੱਢਿਆ ਐਡੇ ਝੂਠ ਬੋਲੇ ਉਦੇ ਬਾਅਦ ਇਹਨੇ ਸਾਰੀ ਟਰਾਂਸਪੋਰਟ ਕੰਪਨੀ ਬਾਰੇ ਝੂਠ ਬੋਲੇ ਕਿ ਜੀ ਸਾਰੇ ਪਰਮਿਟ ਅਸੀਂ ਐਕਸਟੈਂਡ ਕਰਾ ਕਰਾ ਕੇ ਅਸੀਂ ਚੰਡੀਗੜ੍ਹ ਵਾੜ ਲਈ ਮੈਂ ਨੂੰ ਨੋਟਿਸ ਦਿੱਤਾ ਸੀ ਨੋਟਿਸ ਦਾ ਜਵਾਬ ਨਹੀਂ ਆਇਆ ਤੇ ਅੱਜ ਮੈਂ ਮੁਕਸਰ ਦੀ ਅਦਾਲਤ ਵਿੱਚ ਡੇਫਰਮੇਸ਼ਨ ਕੇਸ ਅਸੀਂ ਪਾ ਦਿੱਤਾ ਤੇ ਭਗਵੰਤ ਮਾਨ ਨੂੰ ਅਸੀਂ ਕਢੀਸ ਕੇ ਇੱਥੇ ਮੁਕਸਰ ਦੀ ਅਦਾਲਤ ਚ ਲੈ ਕੇ ਆਵਾਂਗੇ ਤੇ ਇਹਨੂੰ ਪਤਾ ਲੱਗੂਗਾ ਕਿ ਝੂਠ ਪਾਲਨ ਦੀ ਕੀ ਸਜਾਉਂਗੇ ਉਹਨਾਂ ਨੇ ਸਵਾਗਤ ਕੀਤਾ ਕਹਿੰਦੇ ਹਰ ਤਰੀਕ ਤੇ ਆਵਾਂਗੇ ਜਦੋਂ ਵੀ ਬੁਲਾਉਣਗੇ ਮੈਂ ਬੜੀ ਖੁਸ਼ੀ ਦੀ ਗੱਲ ਹੈ ਘੜਤ ਘਟ ਮੁਕਸਰ ਦੀ ਧੱਤੀ ਤੇ ਮੁੱਖ ਮੰਤਰੀ ਆ ਤਾਂ ਜਾਣਗੇ ਨਾ ਹਾਂ 2 ਸਾਲਾਂ ਤੋਂ ਪਰ ਮੈਨੂੰ ਬੇਨਤੀ ਹੈ ਜਦੋਂ ਆਇਆ ਕਰਨਾ ਘੜਤ ਘਟ ਜੇ ਬਾਦਲ ਸਾਹਿਬ ਖੁੱਲੇ ਗੱਫੇ ਦੰਦੇ ਸੀ ਗੱਫੇ ਜਰੂਰ ਜਾ ਕੇ ਦੇਖੇ ਤੇ ਜਾਣ ਪਰ ਇੱਕ ਗੱਲ ਯਾਦ ਕਰੋ ਉਹਨਾਂ ਨੇ ਹੁਣ ਕਿਹਾ ਕਿ